ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਤਾਂ ਆਨੰਦ ਮਾਣ ਰਹੇ ਹਾਂ ਜ਼ਿੰਦਗੀ ਦੇ। ਡੈਡੀ ਨੂੰ ਲੈ ਕੇ ਹਸਪੀਟਲ 'ਚ ਪਹੁੰਚੇ ਹੋਏ ਜੀ। 3 ਦਿਨ ਹੋ ਗਏ ਜੀ ਸਾਨੂੰ ਐਸੇ ਹਸਪੀਟਲ ਦੇ ਵਿੱਚ। ਫੁੱਲੀ ਏਸੀ ਹੈ ਜੀ, ਜਦ ਅੰਦਰ ਚੱਲ ਜਾਂਦੇ ਹਾਂ ਤਾਂ ਟੈਂਪਰੇਚਰ ਕੁਛ ਹੋਰ ਹੁੰਦਾ, ਜਾਂ ਬਾਹਰ ਆ ਜਾਂਦੇ ਤਾਂ ਕੁਛ ਹੋਰ ਹੋ ਜਾਂਦਾ। ਸਿਹਤ ਦਾ ਤੁਹਾਨੂੰ ਪਹਿਲਾਂ ਹੀ ਪਤਾ ਵੀ ਮੈਨੂੰ ਖੰਘ ਜ਼ੁਕਾਮ ਜਿਹਾ ਪਹਿਲਾਂ ਹੀ ਹੋਇਆ ਵਾ ਸੀ। ਤੇ 3 ਦਿਨ ਹੋ ਗਏ ਗੱਡੀ ਨੂੰ ਵੀ ਵਿਚਾਰੀ ਨੂੰ ਦੇਖਿਆ ਨਹੀਂ ਸੀ ਮੈਂ, ਗੱਡੀ ਦੀ ਹਾਲਤ ਹੋਈ ਵੀ ਜੀ ਖਰਾਬ। ਖੜਾਈ ਵੀ ਅਸੀਂ ਨੋ ਪਾਰਕਿੰਗ ਦੇ ਵਿੱਚ ਹੈ ਜੀ, ਜਿਹੜਾ ਰੋਡ ਦੇ ਵਿਚਾਲੇ ਫੁੱਟਪਾਥ ਹੁੰਦਾ ਜੀ ਬਚਿਆ ਵਾ, ਉਹਦੇ 'ਤੇ ਚੜ੍ਹਾ ਕੇ ਖੜ੍ਹਾਤੀ ਸੀ ਮੈਂ। ਤੇ ਹੁਣ ਗੱਡੀ ਦੀ ਮੈਂ ਕਰਨੀ ਜੀ ਥੋੜ੍ਹੀ ਜਿਹੀ ਸਫਾਈ, ਤੇ ਅੱਜ ਸ਼ਾਇਦ ਛੁੱਟੀ ਹੋ ਜਾਣੀ ਜੀ ਸਾਨੂੰ। ਇੱਕ ਤੌਲੀਆ ਜਿਹਾ ਪਿਆ ਸੀ ਗੱਡੀ 'ਚ, ਮੈਨੂੰ ਦਿਖਦਾ ਹੀ ਨਹੀਂ, ਮੈਨੂੰ ਲੱਗਦਾ ਪਤਾ ਨਹੀਂ। ਇੱਕ ਤਾਂ ਇੱਥੇ ਅਵਾਰਾ ਗਊਆਂ ਜਿਹੀਆਂ ਬਹੁਤ ਫਿਰਦੀਆਂ ਜੀ, ਉਹਨਾਂ ਨੇ ਰਾਤਾਂ ਦਰੱਖਤਾਂ ਥੱਲੇ ਬਹਿ ਕੇ ਕੱਟਦੇ ਉਹ ਵੀ, ਤੇ ਉਹਨਾਂ ਨੇ ਗੋਬਰ ਕਰ ਕਰਕੇ ਇੱਥੇ, ਗੋਹਾ ਕਹਿ ਲਓ ਚਾਹੇ ਪੰਜਾਬੀ 'ਚ ਗੋਬਰ ਕਹਿ ਲਓ, ਹਿੰਦੀ 'ਚ ਗੋਬਰ ਕਹਿ ਦਿੰਦੇ ਆ, ਵੀ ਹਾਲਤ ਥੱਲੇ ਖਸਤਾ ਹੋਈ ਵੀ ਹੈ। ਇਹ ਵੀ ਡਰ ਲੱਗਦਾ ਵੀ ਪੈਰਾਂ ਨੂੰ ਕੁਛ ਲੱਗੇ ਨਾ ਜਾਵੇ। ਤੇ ਡਾਕਟਰ ਤਾਂ ਵੈਸੇ ਸਾਨੂੰ ਕਹਿ ਗਿਆ ਜੀ ਛੁੱਟੀ ਵਾਸਤੇ, ਵੀ ਛੁੱਟੀ ਕਰ ਦੇਣੀ ਅੱਜ, ਮਹਾਰਾਜ ਕਿਰਪਾ ਰੱਖੇ। ਤੇ ਜਿਹੜੀ ਉਹਨਾਂ ਨੇ ਪੈਪ ਜਿਹੀ ਲਾਈ ਵੀ, ਉਹ ਕਹਿੰਦੇ ਵੀ ਸੋਮਵਾਰ ਨੂੰ ਕਢਵਾਇਓ। ਹੁਣ ਸੋਮਵਾਰ, ਅੱਜ ਸ਼ੁੱਕਰਵਾਰ ਹੈ ਜੀ, ਸੋਮਵਾਰ ਤੱਕ ਵੇਟ ਕਰਾਂਗੇ ਵੀ ਕਿਆ ਕਿੱਦਾਂ ਪੋਜੀਸ਼ਨ ਬਣਦੀ ਹੈ। ਵੈਸੇ ਕੱਲ੍ਹ ਇੱਕ ਵਾਰ ਤਾਂ ਜੀ ਛੁੱਟੀ ਹੋ ਗਈ ਸੀ ਸਾਨੂੰ, ਪੈਪ ਕੱਢਤੀ ਸੀ ਡਾਕਟਰ ਨੇ, ਬਿਨਾਂ ਪੁੱਛੇ ਤੇ ਡਾਕਟਰ ਦੇ ਪੈਪ ਨਿਕਲ ਗਈ ਸੀ। ਤੇ ਡੈਡੀ ਬਸ ਯੂਰਨ ਕਰਦਾ ਸੀ ਥੋੜ੍ਹਾ ਡਰਦਾ ਡਰਦਾ ਜਿਹਾ, ਤੇ ਉਸ ਤੋਂ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਕਚਰਾ ਜਿਹਾ ਆਉਂਦਾ ਸੀ। ਫਿਰ ਡਾਕਟਰ ਸਾਹਿਬ ਨੇ ਸਾਨੂੰ ਮਨਾ ਕਰਤਾ ਵੀ ਤੁਸੀਂ ਰਹਿਣੇ ਦਿਓ, ਕਹਿੰਦੇ ਵੀ ਅਸੀਂ 12 ਘੰਟੇ ਹੋਰ ਸਫਾਈ ਕਰ ਦਿੰਦੇ ਅੰਦਰ। ਉਹਨਾਂ ਨੇ ਗਲੂਕੋਜ਼ ਦੀਆਂ 3-3 ਲੀਟਰ ਵਾਲੀਆਂ ਬੋਤਲਾਂ ਲਾ ਕੇ ਅੰਦਰ ਜੀ ਐਨ ਚੰਗੀ ਤਰ੍ਹਾਂ ਸਫਾਈ ਤਾਂ ਆਪਣੇ ਵੱਲ ਤੇ ਕਰਤੀ। ਬਾਕੀ ਹੁਣ ਸਾਡੀ ਕਿਸਮਤ ਹੈ ਵੀ ਸਾਡੀ ਕਿਸਮਤ ਕਿੰਨਾ ਕੁ ਸਾਥ ਦਿੰਦੀ, ਕਿੰਨਾ ਕੁ ਨਹੀਂ। ਉਹ ਤਾਂ ਆਪਣੇ ਵੱਲ ਤੇ ਪੂਰਾ ਜ਼ੋਰ ਲਾ ਰਹੇ ਆ ਤੇ ਅਸੀਂ ਵੀ ਆਪਣੇ ਵੱਲ ਤੇ ਪੂਰਾ ਜ਼ੋਰ ਲਾਇਆ, ਪਰ ਮੈਨੂੰ ਲੱਗਦਾ ਵੀ ਲੱਖ ਰੁਪਇਆ ਬਿੱਲ ਇਹਨਾਂ ਨੇ ਬਣਾ ਹੀ ਦੇਣਾ ਇੱਥੇ। ਹੈਂ, 85,000 ਰੁਪਇਆ ਤਾਂ ਇਹਨਾਂ ਨੇ ਸਾਨੂੰ ਅਮਾਊਂਟ 90 ਦੇ ਲਗਭਗ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਇੰਨਾ ਤਾਂ ਤੁਹਾਡਾ ਲੱਗੇ ਜਾਣਾ। ਤੇ ਜਿਹੜੀਆਂ ਹੁਣ ਹੋਰ ਦਵਾਈਆਂ ਵਿੱਚ ਟੈਸਟ ਵੀ ਇਹਨਾਂ ਨੇ ਕਰਵਾ ਲਏ, ਜਿਵੇਂ ਸਿਟੀ ਸਕੈਨ ਦਾ ਐਕਸਟਰਾ ਹੋ ਗਿਆ, ਮੈਂ ਕਹਿੰਦਾ 8-9 ਹਜ਼ਾਰ ਰੁਪਏ ਤਾਂ ਉਹਦਾ ਟੈਸਟ ਦੀ ਉਹ ਫੀਸ ਆ ਸਿਟੀ ਸਕੈਨ ਦੀ ਇੱਕ ਕਰਵਾਇਆ ਇਹਨਾਂ ਨੇ। ਬਾਕੀ ਦੇਖੀ ਜਾਓ ਹੁਣ। ਕਹਿੰਦੇ ਵੀ ਇਹ ਦੇਣ ਲੈਣ ਦਾ ਸੰਬੰਧ ਹੁੰਦੇ ਆ, ਬੰਦੇ ਨੇ ਜਿਹਨੂੰ ਜਿੱਥੇ ਦੇਣੇ ਆ ਉੱਥੇ ਦੇਣੇ ਆ। ਮੇਰੇ ਇੱਥੇ ਰੋਪੜ ਸ਼ਹਿਰ 'ਚ ਵੀ ਮੈਂ ਡਾਕਟਰ ਨਾਲ ਗੱਲ ਕਰੀ ਸੀ, ਉਹ ਕਹਿੰਦੇ ਵੀ ਚਲੋ ਅਸੀਂ ਕਰ ਦਾਂਗੇ। ਉਹਨਾਂ ਨੇ ਐਸਟੀਮੇਟ ਦਿੱਤਾ ਤਾ 40,000 ਰੁਪਏ ਦਾ ਜੀ, ਵੀ 40 ਜਾਂ 50,000 ਦੇ ਵਿੱਚ ਵਿੱਚ ਅਸੀਂ ਆਪਰੇਟ ਕਰ ਦਾਂਗੇ। ਪਰ ਸੰਦੀਪ ਕਹਿੰਦੀ ਵੀ ਇਹਨਾਂ ਦੇ ਹੁਣ ਇਹ ਡਾਕਟਰ ਨਾਲ ਫੈਮਿਲੀ ਤੌਰ 'ਤੇ ਰਿਲੇਸ਼ਨ ਬਣ ਗਏ, ਜਿਹੜੇ ਟਾਈਮ ਮਰਜ਼ੀ ਫੋਨ ਕਰ ਲਵੇ ਇਹਨੂੰ, ਜਦੇ ਸਲਾਹ ਦੇ ਦਿੰਦਾ ਵੀ ਜੇ ਕੋਈ ਪ੍ਰੋਬਲਮ ਆਉਂਦੀ ਡੈਡੀ ਨੂੰ ਵੀ ਆਹ ਦਵਾਈ ਲੈ ਲਓ ਜਾਂ ਨਾ ਆਹ ਲਓ। ਤਾਂ ਕਰਕੇ ਫਿਰ ਕਹਿੰਦੀ ਵੀ ਨਹੀਂ ਉੱਥੇ ਚੱਲਦੇ, ਵੀ ਜੇ ਆਪਾਂ ਨੇ ਹੋਰ ਕਿਸੇ ਡਾਕਟਰ 'ਤੇ ਕਰਾ ਲਿਆ ਤਾਂ ਉਹਨਾਂ ਨੇ ਆਪਾਂ ਨੂੰ ਫੋਨ ਪਰ ਦੱਸਣਾ ਕੁਛ ਨਹੀਂ ਹੈਗਾ ਵੀ ਕਿਹੜੀ ਦਵਾਈ ਦੇਣੀ ਕਿਹੜੇ ਟਾਈਮ ਨਹੀਂ। ਅਗਲਾ ਕਹਿੰਦਾ ਵੀ ਭਾਈ ਸਾਡੇ ਕੋਲ ਆ ਜਾਓ। ਇਹਨਾਂ ਨੂੰ ਇਹ ਵੀ ਪਤਾ ਵੀ 100 ਕਿਲੋਮੀਟਰ ਚੱਲ ਕੇ ਆਉਂਦੇ ਆ, ਤਾਂ ਕਰਕੇ ਪਤਾ ਨਹੀਂ ਦਵਾਈ ਲਿਖਾ ਦਿੰਦੇ ਆ, ਬਾਕੀ ਪਤਾ ਨਹੀਂ ਹੁਣ ਰੱਬ ਜਾਣਦਾ ਵੀ ਜੇ ਅਸੀਂ ਡਾਕਟਰ ਦੇ ਹੱਡਾਂ 'ਚ ਕੁਛ ਬੀਜਿਆ ਵਾ ਤਾਂ ਵੀ ਕਿਹੜੇ ਦੇ ਚੱਕਰਾਂ 'ਚ ਗੱਲ ਹੈ, ਕਹਾਣੀ ਕੁਛ ਵੀ ਨਹੀਂ ਹੈਗੀ। ਵੀ ਜਿਹੜੇ ਉਲਝਾਵੇ ਜੇ ਪਈ ਜਾਂਦੇ ਨਾ ਵਿੱਚ ਵਿੱਚ, ਉਹ ਤਾਂ ਸਮਝ ਹੀ ਨਹੀਂ ਆਉਂਦੀ ਹੈਗੀ। ਚਲੋ ਦੇਖਦੇ ਹਾਂ ਜੋ ਬਾਬੇ ਨਾਨਕ ਨੂੰ ਮਨਜ਼ੂਰ। ਛੁੱਟੀ ਨੂੰ ਸਾਨੂੰ ਕਹਿ ਤਾ ਡਾਕਟਰ ਸਾਹਿਬ ਨੇ ਵੀ ਛੁੱਟੀ ਤੁਹਾਨੂੰ ਕਰ ਦੇਣੀ। ਮੈਂ ਕਿਹਾ ਚੱਲ ਗੱਡੀ ਦੀ ਸਫਾਈ ਕਰਿਆ ਆਉਂਦਾ। ਗੱਡੀ 'ਚ ਨਾ ਜੇ ਹੁਣ ਪੌਪਕੌਰਨ ਰੱਖ ਦੂੰਗੇ ਨਾ, ਉਹ ਮੱਕੀ ਦੇ ਦਾਣੇ ਕਹਿੰਦੇ, ਉਹਨਾਂ ਦੀ ਖਿੱਲ ਬਣ ਜੂਗੀ, ਇੰਨੀ ਗਰਮ ਹੋਈ ਵੀ ਅੰਦਰ ਦੀ ਗੱਡੀ। ਹਾਂ, ਹੁਮਸ ਜੀ ਹੋਈ ਵੀ ਆ, ਮੀਂਹ ਉਰੇ ਵੀ ਨਹੀਂ ਪਿਆ ਚੱਜ ਹਾਲ ਨਾਲ। ਹਾਂ, ਜਿਹੇ ਜਿਹੇ ਹਾਲਾਤ ਸਾਡੇ ਉੱਥੇ ਆ, ਉਹੋ ਜਿਹੇ ਹਾਲਾਤ ਉਰੇ ਹੋਏ ਪਏ ਹੈਗੇ। ਪਤਾ ਨਹੀਂ ਅਸੀਂ ਉਹ ਮੀਂਹ ਬੰਦ ਕਰਤਾ ਉਰੇ। ਬੱਦਲ ਤਾਂ ਕੱਲ੍ਹ ਬਹੁਤ ਚੜ੍ਹ ਚੜ੍ਹ ਆਇਆ ਜੀ, ਮੀਂਹ ਪਿਆ ਨਹੀਂ ਹੈਗਾ। ਪਰ ਬਾਕੀ ਹੁਣ ਦੇਖਦੇ ਹਾਂ ਵੀ ਕਿੰਨੇ ਕੁ ਟਾਈਮ ਤੱਕ ਬਿੱਲ ਬਣਾਉਂਦੇ ਆ ਤੇ ਫਿਰ ਕਦ ਘਰ ਨੂੰ ਨਿਕਲਦੇ ਆ। ਡੈਡੀ ਵੀ ਖੁਸ਼ ਹੋਇਆ ਵਾ, ਡੈਡੀ ਹੁਣੇ ਪਰਨਾ ਤੇ ਡਾਕਟਰ ਨੇ ਕਿਹਾ ਨਾ ਵੀ ਤੁਹਾਨੂੰ ਛੁੱਟੀ ਕਰ ਦਿੰਦੇ ਆ, ਡੈਡੀ ਜਦੇ ਲੱਗ ਗਿਆ ਕਹਿਣਾ, ਕਹਿੰਦਾ ਲਿਆਓ ਪਰਨਾ ਤਾਂ ਬੰਨ੍ਹ ਲਵਾਂ ਮੈਂ, ਕੱਪੜੇ ਤਾਂ ਬਦਲ ਲਵਾਂ, ਇਹ ਸਾਰਾ ਕੁਛ ਮੈਂ ਉਹਨਾਂ ਨੇ ਹੁਣੇ ਨਹੀਂ ਕਰ ਦੇਣਾ, ਘੱਟੋ ਘੱਟ 2 ਘੰਟੇ ਲੈਣੇ ਇਹਨਾਂ ਨੇ ਆਹ ਕੰਮ ਕਰਨ ਵਾਸਤੇ, ਜਿਹੜੇ ਪੇਪਰ ਵਰਕ ਤਿਆਰ ਕਰਨ ਵਾਸਤੇ, ਕਿਹੜੇ ਕਿਹੜੇ ਟੈਸਟ ਹੋਏ, ਕਿਆ ਕਿਆ ਦਵਾਈਆਂ ਲੱਗੀਆਂ, ਸਾਰਾ ਬਿੱਲ ਬਣ ਕੇ ਆਉਣਾ। ਉਹ ਤੋਂ ਬਾਅਦ ਜਾਂ ਬਿੱਲ ਜਮ੍ਹਾਂ ਹੋਣੀ, ਉਹਦੇ ਬਾਅਦ ਡੈਡੀ ਜੀ ਤੁਹਾਨੂੰ ਬਾਹਰ ਨਿਕਲ ਦੇਣਾ ਉਸ ਵੇਲੇ ਤੇ, ਉਹਦੇ ਪਹਿਲਾਂ ਬਾਹਰ ਨਹੀਂ ਨਿਕਲ ਦਿੰਦੇ। ਤੇ ਬਾਕੀ ਹੁਣ ਮੈਂ ਤੁਹਾਨੂੰ ਉੱਪਰ ਜਾ ਕੇ ਮਿਲਾਉਂਦਾ, ਮੈਂ ਥੋੜ੍ਹੀ ਜਿਹੀ ਕਰ ਲਵਾਂ ਗੱਡੀ ਦੀ ਸਫਾਈ, ਫਿਰ ਤੁਰਨ ਲੱਗੇ ਫਿਰ ਗਰਮੀ ਹੋ ਰਹੀ ਬਹੁਤ। ਇੱਕ ਮੈਂ ਕਿਹਾ ਚੱਲ ਹੁਣ ਥੋੜ੍ਹਾ ਜਿਹਾ ਬੱਦਲਬਾਈ ਜਿਹੀ ਹੈਗੀ, ਛਾਵਾਂ ਦਾ ਲਾਹਾ ਲੈ ਲਵਾਂ। ਮੈਂ ਵੀ ਸਫਾਈ ਕਰ ਹਾਂ, ਖੜੀ ਗਰਦ ਪੈ ਗਈ ਇਹਦੇ ਪਰ ਬਹੁਤ ਉਰੇ ਬਾਹਰ। ਪੁੱਛੀ ਵੀ ਨਹੀਂ, ਮੈਂ ਵੀ 2-3 ਦਿਨ ਹੋ ਗਏ ਉਰੇ ਆਈ ਨਹੀਂ ਇਹਦੇ ਤੱਕ, ਉੱਪਰ ਏਸੀ 'ਚ ਬੈਠੇ ਰਹੇ। ਚਲੋ ਹੁਣ ਤੁਹਾਨੂੰ ਮੈਂ ਉੱਪਰ ਜਾ ਕੇ ਮਿਲਦਾ ਜੀ। ਉੱਪਰ ਜਾ ਕੇ ਕਹਿਣ ਦਾ ਭਾਵ ਡੈਡੀ ਨਾਲ ਕੋਲ। ਮਿਲੋ ਜੀ ਸੰਦੀਪ ਨੂੰ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਗਏ ਜੀ ਇੱਕ ਛੁੱਟੀ।
ਦੇ ਕੇ ਗਏ ਆ ਜੀ ਉਹ।
ਇਹ ਕਹਿੰਦੇ ਜੀ ਫੀਡਬੈਕ ਦਿਓ
ਵੀ ਤੁਹਾਨੂੰ ਕਿਆ ਚੰਗਾ ਲੱਗਿਆ ਔਰ ਕਿਆ ਗਲਤ ਲੱਗਿਆ।
ਸੰਦੀਪ ਗਈ ਫਸ ਹੁਣ।
ਨਹੀਂ, ਫਸੀ ਨਹੀਂ ਮੈਂ। ਆਹ ਦੇਖੋ, ਉਹ ਲਿਖਿਆ ਅਤਿਅਧਿਕ ਸੰਤੁਸ਼ਟੀ।
ਹਾਂ।
ਫਿਰ ਹੁਣ ਟਿਕ ਕਰ ਦਿੰਦੇ ਉਰੇ।
ਠੀਕ ਹੈ।
ਉਰੇ ਕੱਲਾ ਸੰਤੁਸ਼ਟੀ ਲਿਖਿਆ ਹੋਇਆ।
ਹਾਂ।
ਉਰੇ ਆ ਗਿਆ ਨੈਚੁਰਲ।
ਹਾਂ।
ਉਰੇ ਆ ਗਿਆ ਫੇਰ।
ਆ ਸੰਤੁਸ਼ਟ ਆ ਉਰੇ ਵੀ ਜੇ ਤੁਸੀਂ ਕਿਸੇ ਉਹਦੇ ਸੰਤੁਸ਼ਟ ਨਹੀਂ ਹੈਗੇ। ਪਹਿਲਾਂ ਤਾਂ ਇੱਧਰ ਡੈਡੀ ਨੂੰ ਬੋਲੋ ਵੀ ਡੈਡੀ ਨੂੰ ਪੁੱਛੋ ਵੀ ਸੰਤੁਸ਼ਟ ਹੈ ਕਿ ਨਹੀਂ।
ਹਾਂ।
ਬੁਲਾ ਡੈਡੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤੁਸ਼ਟ ਹੈ ਕਿ ਨਹੀਂ?
ਰੋਟੀ ਮੈਂ ਤਾਂ ਤੁਸੀਂ ਆਉਣਾ ਚਾਹੀਦਾ।
ਹਾਂ।
ਤੁਸੀਂ ਖਾਣੇ ਪੀਣੇ ਵਾਲੇ ਬੰਦੇ ਹੋ ਸਕਦੇ ਆ।
ਨਹੀਂ, ਪੁੱਛਿਆ ਤਾਂ ਪੁੱਛੇ ਦੇ ਤਾਂ ਤੁਹਾਡੇ ਵਾਸਤੇ ਆ ਵੀ ਪੇਸ਼ੈਂਟ ਸਾਡਾ ਉਰੇ ਤੇ ਸੰਤੁਸ਼ਟ ਹੋ ਕੇ ਚੱਲਿਆ ਜਾਂ ਅਸੰਤੁਸ਼ਟ, ਮਤਲਬ ਖੁਸ਼ ਹੋ ਕੇ ਚੱਲਿਆ ਜਾਂ ਦੁਖੀ ਹੋ ਕੇ ਚੱਲਿਆ, ਪੰਜਾਬੀ ਭਾਸ਼ਾ 'ਚ ਆ ਜੀ।
ਆਹ ਤਾਂ ਮੈਨੂੰ ਸਮਝ
ਪੇਸ਼ੈਂਟ ਬਾਰੇ ਦੱਸ ਪੁੱਛਣਾ ਹੈ।
ਹਾਂ, ਵੀ ਸਾਡੀ ਕੇਅਰ ਕਿੱਦਾਂ ਦੀ ਲੱਗੀ ਤੁਹਾਨੂੰ?
ਵਧੀਆ ਲੱਗੀ ਪਈ ਇਹਨਾਂ ਦੀ ਕੇਅਰ।
ਵਧੀਆ ਲੱਗੀ ਹੈ।
ਇੱਕ ਇੱਕ ਇਹ ਗਲਤ ਲਿਖੋ ਇੱਥੇ ਸੀ, ਉਹ ਬਹੁਤ ਕੈੜਾ ਆ ਜਾਂਦੇ ਤਾਂ।
ਆ ਲਿਖਦੇ ਵਿੱਚ।
ਆ ਲਿਖੋ ਜੂਗਾ, ਆ ਲਿਖਿਆ ਹੁੰਦਾ ਵੀ ਫਰੂਟ ਕੜਾ ਪੀਣਾ
ਮਰਜ਼ੀ ਲਿਖੋ ਇਹ ਵੀ।
ਲਿਖ ਦੇ, ਚਾਹੇ ਪੰਜਾਬੀ ਚ ਲਿਖ, ਚਾਹੇ ਲਿਖ ਵੀ।
ਬਹੁਤ ਜ਼ਿਆਦਾ ਸੁਭਾਵਨਾ।
ਅੰਗਰੇਜ਼ੀ।
ਅੱਗੇ ਆ ਗਿਆ not like ਕੰਮ ਸੁਭਾਵਨਾ। ਸਾਨੂੰ ਬਹੁਤ ਜ਼ਿਆਦਾ ਸੁਭਾਵਨਾ ਲਿਖਦੇ ਟਿਕ।
ਪਤਾ ਨਹੀਂ ਹੈ।
ਦੰਦ ਹੈ ਕਹਿੰਦੇ ਹੈ ਨਹੀਂ।
ਦੇਖ ਕੇ ਜਾਣਾ ਚਾਹੀਦਾ ਇਹਨਾਂ ਨੂੰ।
ਹੈਂ?
ਐਂ ਤਾਂ ਉਹਨਾਂ ਨੇ ਜਿਹੜਾ ਤੁਹਾਡਾ ਰਿਕਾਰਡ ਵਿੱਚ ਫੀਡ ਕਰਿਆ ਵਾ ਨਾ ਕੰਪਿਊਟਰ ਦੇ ਵਿੱਚ, ਉਹਦੇ 'ਚ ਏਜ ਤਾਂ ਲਿਖੀ ਵੀ ਆ ਉਹਨਾਂ ਨੇ ਵੀ ਤੁਹਾਡੀ ਉਮਰ ਕਿੰਨੀ ਹੈ।
ਹਾਂ। ਹਾਂ।
ਪਰ ਉਹਦੇ 'ਚ ਇਹ ਨਹੀਂ ਲਿਖਿਆ ਹੋਇਆ ਵੀ ਦੰਦ ਮੂੰਹ 'ਚ ਹੈਗੇ ਕਿ ਨਹੀਂ ਹੈਗੇ।
ਹਾਂ, ਆਹ ਵੀ ਲਿਖਣਾ ਚਾਹੀਦਾ।
ਹਾਂ, ਇਹ ਲਿਖਣਾ ਚਾਹੀਦਾ। ਸੇਵਾ ਆ ਗਈ ਜੀ ਡੈਡੀ ਨੂੰ ਕੈੜੇ ਜਿਹੜੇ ਆਉਂਦੇ ਸਵੇਰ ਟਾਈਮ।
ਉਹ ਵਿਆਹ 'ਚ ਤਾਂ ਠੀਕ ਹੈ ਅੱਧਾ।
ਅੱਧਾ ਕੁ ਠੀਕ ਆ ਗਿਆ, ਅੱਧਾ ਕੁ ਆ ਗਿਆ ਜੀ ਕੈੜਾ ਅੱਜ ਤਾਂ ਕਰਕੇ।
ਕੱਲ੍ਹ ਤਾਂ ਸਾਰੇ ਕਿਹੜਾ ਵਾ।
ਡੈਡੀ ਨੇ ਵੀਡੀਓ 'ਚ ਲਾਂਭਾ ਦੇ ਦਿੱਤਾ, ਹੁਣ ਕਿਆ ਕਰੀਏ, ਹੋਰ ਪਾਸੇ ਨੂੰ ਤਾਂ ਦੇਣਾ ਨਹੀਂ ਕਿਤੇ ਨੂੰ ਕਹਿੰਦਾ ਨਾ। ਹੁਣ ਠੀਕ ਆ ਤੂੰ ਯਾਰ? ਠੀਕ ਆ ਹੁਣ ਤਾਂ ਵੀ ਠੀਕ ਆ।
ਠੀਕ ਹੈ।
ਬਾਕੀ ਤਾਂ ਹੁਣ ਪਾਈਪ ਖੁੱਲੇ ਤੇ ਪਤਾ ਲਵਾਂ ਤਾਂ ਪਾਈਪ ਕੱਲ ਆਪਾਂ ਨੇ 2-2.5 ਘੰਟੇ ਖੁੱਲਾ ਰਿਹਾ।
ਕਿੰਨਾ ਜਿਹਾ ਖੁੱਲਾ ਰਿਹਾ ਹੁਣ ਤਾਂ।
ਬਾਥਰੂਮ ਆ ਹੀ ਗਿਆ।
ਸਵੇਰ ਦੀ ਕੋਈ ਤਕਲੀਫ ਨਹੀਂ ਹੁਣ ਤਾਂ।
ਅੱਜ ਡੇਟ ਕਿੰਨੀ ਆ?
ਤਕਲੀਫ। ਹਾਂਜੀ।
ਡੇਟ।
ਡੇਟ ਅੱਜ ਯਾਰ ਪਤਾ ਨਹੀਂ, ਹੁਣ ਫੋਨ ਚੱਕ ਆਪਣਾ।
ਅਜੇ 18।
ਡੈਡੀ ਨੂੰ ਪਤਾ, ਦੇਖ ਲੈ ਆ ਕਿਆ ਪਾਈ ਜਾਂਦੀ ਇਹਨੂੰ।
ਦੇਖੋ।
ਆ ਲਾਈਨ ਲੰਬੀ, ਲਾਈਨ ਲੰਬੀ ਮਾਰੀ ਦੀ ਹੁੰਦੀ ਆ।
ਸੰਦੀਪ ਕੌਰ।
ਹਾਂ।
ਅੱਗੇ ਆ ਗਿਆ ਰਿਲੇਸ਼ਨ ਆਫ ਟੂ ਪੇਸ਼ੈਂਟ।
ਹੂੰ।
ਜੀਤ ਸਿੰਘ।
ਜੀਤ।
ਡੇਟ ਡਾਕਟਰ ਲਿਖਣਾ।
ਕਿਆ ਲਿਖਣਾ ਤਾ? ਕਿਆ ਲਿਖਣਾ ਤਾ?
ਕਿਆ?
ਡਾਕਟਰ।
ਫਿਰ ਠੀਕ ਹੈ, ਜੀਤ ਸਿੰਘ ਕਾਹਤੇ ਲਿਖਿਆ ਤਾ?
ਮੈਂ ਤਾਂ ਆਪ ਕਨਫਿਊਜ਼ ਰਹਿ ਗਈ ਵੀ ਮੈਂ ਪੇਸ਼ੈਂਟ ਦਾ ਨਾਮ ਲਿਖ।
ਲਿਖੋ ਰੇ ਸੰਦੀਪ ਕੌਰ, ਡਾਕਟਰ ਲਿਖੋ ਰੇ, ਡਾਕਟਰ ਲਿਖੋ।
ਹਾਂ।
ਇਹ ਢੋਲ ਵਜਾਏ ਤੇ ਵੱਜਣੇ ਵਾਲੇ ਆ ਜੀ। ਹੈਂ ਡੈਡੀ, ਮੈਂ ਦੇਖ ਲਿਆ ਤੂੰ ਵੀ ਬੈਨੇ ਚਲਾਈ ਗਿਆ, ਤੈਂ ਵੀ ਨਹੀਂ ਦੇਖਿਆ ਵੀ ਕੁੜੀਆਂ ਪੜ੍ਹਦੀਆਂ ਕਿ ਨਹੀਂ ਪੜ੍ਹਦੀਆਂ।
ਹਾਂ, ਮੈਂ ਨਹੀਂ।
ਹਾਂ, ਇਹ ਲੱਸੀ ਲੱਸੀ ਲਿਜਾ ਕੇ ਸਾਗ ਖਲਾਈ ਕਿ ਉੱਤੇ ਪ੍ਰਿੰਸੀਪਲ ਨੂੰ, ਉਹ ਪਾਸ ਕਰੀ ਗਿਆ ਬਸ। ਹੁਣ ਫਸ ਗਈ ਗਰਾਰੀ।
ਹੁਣ ਬਸ ਟਿੱਕ ਲਾ ਦਾਂ।
ਬੱਲਾ ਦੇ ਪੁੱਟੇ ਸਿੱਧੇ ਟਿੱਕ ਉਹੀ ਨੇ ਕਿ ਉਹ ਪਤਾ ਨਹੀਂ ਪੜ੍ਹਤਾ ਲਈ ਕਹਾਂ ਕਿਆ ਲਿਖਿਆ ਵਾ ਇਹ।
ਚਲ ਬਸ ਟਿੱਕ ਕਰ ਦੇ, ਠੀਕ ਹੀ ਹੈ ਸਰ।
ਪੜ੍ਹਦੀ ਹੈ ਨਹੀਂ।
ਸੰਤੁਸ਼ਟ ਸੰਤੁਸ਼ਟ।
ਉਹ ਬਸ ਇੰਨੇ ਇੱਕ ਇੱਕ ਹੀ ਲੱਗਣਾ, ਇੱਕ ਇੱਕ।
ਸਾਰੇ ਕਿਤੇ ਲੱਗਣਾ।
ਉਹ ਸਦੇੜ।
ਆ ਦੇਖੋ।
ਅਤੀ ਇੱਕ ਤਾਂ ਕਹਿਤਾ ਤਾਂ ਹਾਈ ਐ ਸੰਤੁਸ਼ਟ ਉਹ ਕਰਤਾ ਵੀ ਐ ਅਸੀਂ ਬਹੁਤ ਖੁਸ਼ ਆ, ਇੱਕ ਵੀ ਹਾਂ ਬਸ ਖੁਸ਼ ਜਿਹੀ ਆ। ਹਾਂ, ਇੱਕ ਚ ਕਹਿਤਾ ਵੀ ਅਸੰਤੁਸ਼ਟ ਆ। ਫਿਰ ਹੁਣ ਇਹ ਤਾਂ ਇਹਨਾਂ ਨੂੰ ਵੀ ਹੂੰ।
ਪੇਸ਼ੈਂਟ ਰੂਮ ਨੰਬਰ, ਚਲ ਇਹ ਤਾਂ।
ਇਹ ਤਾਂ ਉਹਨਾਂ ਨੇ ਉੱਪਰ ਸਲਿੱਪ ਲਾਤੀ ਡੈਡੀ ਦੀ, ਲੋੜ ਹੀ ਨਹੀਂ ਇੰਨਾ ਚੱਕਰਾਂ ਦੇ ਨਾ ਪੈ। ਜਿਹੜੀ ਮੈਡਮ ਲੈਣ ਆਉਂਗੀ ਉਹਨੂੰ ਦੱਸ ਦੀ ਕਹ ਸਾਡੀ ਹਿੰਦੀ ਔਰ ਅੰਗਰੇਜ਼ੀ ਇਹੋ ਜਿਹੀ ਜੀ, ਅਸੀਂ ਹੈਗੇ ਪੰਜਾਬੀ, ਪੰਜਾਬੀ ਤੁਹਾਡੇ ਫਾਰਮ ਦੇ ਵਿੱਚ ਹੈ ਨਹੀਂ ਵੀ ਜਿੱਥੇ ਸਾਨੂੰ ਦਿਲ ਕਰਿਆ ਟਿੱਕ ਲਾ ਤਾ, ਜਿੱਥੇ ਦਿਲ ਨਹੀਂ ਕਰਿਆ ਉੱਥੇ ਟਿੱਕ ਲਾਇਆ ਨਹੀਂ ਅਸੀਂ। ਆਇਓ ਕਹਿ ਕੇ ਖਹਿੜਾ ਛਡਾਉਣਾ ਹੁਣ।
ਆ ਯਾਰ, ਆਹ ਗਲਤ ਹੋ ਗਿਆ। ਜੀਤ ਸਿੰਘ ਐਂਡ ਡਾਟਰ ਚੰਗ।
ਉਹਨਾਂ ਨੇ ਰਿਲੇਸ਼ਨ ਪੁੱਛਿਆ ਤਾਂ ਨਾ ਕਿ ਨਾਂ ਪੁੱਛਿਆ ਤਾਂ।
ਚਲੋ।
ਚੱਲ ਕੋਈ ਨਹੀਂ, ਇੰਨੀ ਬਹੁਤ ਆ। ਉਹ ਕਹਿੰਦੇ ਜੀ 2 ਤੋਂ 2.5 ਘੰਟੇ ਲੱਗਣੇ ਤੁਹਾਨੂੰ ਛੁੱਟੀ ਹੋਣ ਨੂੰ ਜੇ।
ਜਦ ਤੱਕ ਡੈਡੀ ਦਾ ਖਾਣਾ ਆ ਜਾਣਾ ਸੇਬ ਕਿਹੜਾ।
ਹੈਂ?
ਆਪਾਂ ਕਿਤੇ ਕੰਮ ਆ ਜਾਣਾ, 2.5 ਘੰਟੇ ਲੱਗਣ ਚਾਹੇ 5 ਘੰਟੇ ਲੱਗਣ।
2.5 ਘੰਟੇ ਆਪਣੇ ਜਾਣ ਦੇ, 2.5 ਘੰਟੇ ਉਰੇ ਉਹੀ।
5 ਘੰਟੇ।
5-6 ਵਜੇ ਤੱਕ ਘਰ ਪਹੁੰਚੂਗੇ।
ਸ਼ੁਭਰੀਤ ਵਗੈਰਾ।
ਸ਼ੁਭਰੀਤ ਤੇ ਕੀ ਕਰਾਉਣਾ ਦਾ?
ਲੈ ਲਾਂਗੇ ਰਸਤੇ 'ਚ, ਜੀ ਨਹੀਂ ਲੱਗਦਾ।
ਉਧਰ ਨੂੰ ਨਹੀਂ ਘੁੰਮ ਹੋਣਾ ਮੇਰੇ ਤੇ।
ਦੇਖੋ ਹੁਣ ਇਹ ਮੇਰੇ ਆਪਣੀ ਗੱਲ ਤੋਂ ਚੇਂਜ ਹੁੰਦੇ ਆ। ਘਰੇ ਮੇਰੇ ਨਾਲ ਵਾਅਦਾ ਕੀਤਾ ਵੀ ਸ਼ੁਭਰੀਤ ਨੂੰ ਲੈ ਲਾਂਗੇ ਭਾਂਬਰੀ ਜਾਣ ਲੱਗੇ।
ਕਦ? ਭਾਂਬਰੀ ਨੂੰ ਜਾਣ ਲੱਗੇ, ਮੈਂ ਤਾਂ ਘਰ ਗੱਲੇ ਨਹੀਂ ਚੱਲੀ ਇਹ।
ਚੱਲੀ ਤੀ ਆਪਣੀ ਦੋਨਾਂ ਚ ਪਤਾ ਨੀ ਦੀਦੀ ਨਾਲ ਚੱਲੀ ਤੀ।
ਮੈਂ ਮੂੰਹ ਨਹੀਂ ਮੈਂ ਦੀਦੀ ਨਾਲ ਚੱਲੀ ਹੋਣੀ, ਮੇਰੇ ਨਾਲ ਕੋਈ ਗੱਲ ਨਹੀਂ ਚੱਲੀ ਹੈਗੀ।
ਦੀਦੀ ਵੀ ਕਹਿੰਦੀ ਸੀ ਕੋਈ ਨਾ ਲੈ ਜਿਓ।
ਹੁਣ ਨਹੀਂ, ਹੁਣ ਤਾਂ ਆਪਣੇ ਉੱਥੇ ਪਿੱਛੇ ਗਏ ਸੂਪੀ ਰੀਤ ਉੱਥੇ ਬੱਚੇ 'ਚ ਮਸਤ ਆ, ਬੱਚੀ 'ਚ। ਪਹਿਲਾਂ ਬਾਈ ਕਹੀ ਗਿਆ ਬੱਚਾ ਹੈ ਬੱਚਾ ਹੈ, 2 ਘੰਟੇ ਬਾਅਦ ਫੋਨ ਕਰਕੇ ਕਹਿੰਦਾ ਇਹ ਬੱਚੀ ਹੈ।
ਫੋਨ ਆ ਗਿਆ ਉਹਨਾਂ ਦਾ।
ਹਾਂ। ਕਿਹਦੀ?
ਹੈਲੋ, ਹਾਂ ਜਸਮੀਨ। ਕੁਛ ਨਹੀਂ।
ਫੀਡਬੈਕ ਭਰ ਕੇ ਹਟਿਆ ਗਿਆ, ਪਤਾ ਲੱਗਿਆ ਨਹੀਂ ਸਾਨੂੰ ਵੀ ਕਿਆ ਕਰ ਰਹੀ ਹੈ ਕਿਆ ਨਹੀਂ।
ਹਾਂ, ਛੁੱਟੀ ਹੋ ਜਾਣੀ ਹੈ 2-3 ਵਜੇ ਤੱਕ। ਉਹੀ ਗੱਲ ਪਿੱਛੇ ਤਾਂ ਲੜਾਈ ਹੁੰਦੀ ਆ।
ਕਿਆ ਹੋ ਗਿਆ?
ਹਾਂ, ਇੱਧਰ ਨੂੰ ਲਿਆਓ ਕਹਿੰਦੇ ਨਾਨੇ ਨੂੰ।
ਹੈਂ?
ਇੱਧਰ ਨੂੰ ਲਿਆਓ ਭਾਮ ਵਾਲਾ ਨੂੰ।
ਅੱਛਾ, ਨਾਨੇ ਨੂੰ ਵੀ ਪੁੱਛਣਾ ਪੈਣਾ। ਹਾਂ ਨਾਨੇ, ਤੇਰੇ ਦੋਤੇ ਦੋਤੀਆਂ ਕਹਿੰਦੇ ਵੀ। ਨਾਨਾ ਹੱਸੀ ਜਾਂਦਾ, ਮੂੰਹ 'ਚ ਮਿੱਠਾ ਮਿੱਠਾ ਜਿਹਾ ਮੁਸਕਰਾਈ ਜਾਂਦਾ, ਬੋਲਦਾ ਨਹੀਂ ਖੁੱਲ੍ਹ ਕੇ।
ਉਹ ਜੇ ਫਿਰ ਇੱਕ ਨਾ ਸੱਟੇ ਹੋਰ ਸਰੀਰ ਕਰੇ।
ਉੱਚੀ ਬੋਲ, ਹੌਲੀ ਕਾਹਨੂੰ ਬੋਲਦਾ?
ਇੱਕ ਨਹੀਂ ਬੋਲ ਰਿਹਾ ਉੱਥੇ।
ਹਾਂ।
ਪੂਰੇ ਮਿਲਟਰੀ ਦਾ ਸਮਾਨ ਲੈ ਕੇ ਫੇਰ ਬਹਿ ਹੋਣਾ।
ਕਿਆ ਕਹਿੰਦੀ ਹੈ? ਹੈਂ?
ਕਹਿੰਦੇ ਨਾਨੀ ਦੀ ਕਿਹੜਾ ਇੱਥੇ ਕੁੜਮਣੀ ਬੈਠੀ ਆ ਨਾਨੇ ਦੀ, ਜਿਹੜੀ ਸੰਗ ਲੱਗੂਗੀ।
ਉਹ ਨਾ ਨਾ, ਉਹ ਬਾ ਉਧਰ ਪਿੱਛੇ ਸੁਰਿੰਦਰ ਦੀ ਵੀ ਸੋਚਦਾ, ਉਹ ਸਾਰਾ ਕੁਝ ਦੇਖਣਾ ਪੈਂਦਾ, ਕਬੀਲਦਾਰੀ ਇਹਨੂੰ ਕਹਿੰਦੇ ਆ। ਹੂੰ।
ਚੱਲ ਦੇਖਦੇ ਹਾਂ ਕਿਆ ਬਣਦਾ। ਹਾਂ, ਚੱਲ ਪੁੱਛ ਲੈ ਡੈਡੀ ਨੂੰ।
ਡੈਡੀ ਜਾਊਂਗਾ?
ਹੈਂ?
ਜਾਣਾ ਉੱਥੇ?
ਕਿੱਥੇ?
ਮਾਹਲਾਂ ਨੂੰ।
ਉਹ ਹੁਣ ਕਿੱਥੇ ਜੇ, ਹੁਣ ਤਾਂ ਕੱਪੜੇ
ਸ਼ੁਭਰੀਤ ਨੂੰ ਲੈ ਕੇ ਚੱਲਾਂਗੇ।
ਕੱਪੜੇ ਦੇ ਬਹਾਨਾ ਦੇ ਲੱਗੇ, ਕਹਿੰਦਾ ਕੱਪੜੇ ਨਹੀਂ ਹੈਗੇ।
ਇਹ ਕਿਹੜਾ
ਹੈਂ? ਸੂਟ ਤੈਨੂੰ ਉੱਥੇ ਪਾਪਾ ਜੀ ਵਾਲੇ ਪਾ ਦੇਣੇ ਦੋਹਾਂ ਦੀ, ਹੁਣ ਤਾਂ ਸਿਹਤ ਇੱਕ ਜਿਹੀ ਹੋ ਗਈ। ਪਾਪਾ ਜੀ ਨੂੰ ਜਿਹੜੇ ਸੀ ਹਾਂਗਕਾਂਗ ਨੂੰ ਲੈ ਕੇ ਗਏ ਤਾਂ ਖੁੱਲੇ ਖੁੱਲੇ ਜਿਹੇ ਤੇ ਟੀ ਸ਼ਰਟਾਂ, ਪੈਂਟਾਂ, ਨਿੱਕਰਾਂ ਜਿਹੀਆਂ, ਉਹ ਤੁਹਾਡੇ ਪਾ ਦੇਣੀਆਂ।
ਮੇਰੇ ਨਾਲ ਨਹੀਂ, ਮੇਰੇ ਨਾਲ ਭਾਰੀ ਆ।
ਹੈਂ?
ਸਲਵਾਰ ਮੇਰੇ ਨਾਲ ਭਾਰੀ ਆ।
ਨਹੀਂ।
ਨਹੀਂ, ਨਹੀਂ, ਆ
ਤੁਹਾਡੇ ਨਾਲ ਹਲਕੀ ਆ ਜਾਂ
ਨਹੀਂ।
ਉਹ ਆ ਜਾਣਾ, ਆ ਜਾਣਾ। ਤੇ ਡੈਡੀ ਤੂੰ ਜਾਣੇ ਵਾਲਾ ਬਣ, ਕੱਪੜਿਆਂ ਦੇ ਨਾ ਬਹਾਨਾ ਲਾ, ਕੱਪੜਿਆਂ ਦਾ ਬਹਾਨਾ ਨਾ ਲਾ, ਤੂੰ ਜਾਣੇ ਵਾਲਾ ਬਣ।
ਨਹੀਂ ਯਾਰ, ਕੱਪੜੇ
ਵਿੱਕੀ ਵਾਲੇ ਆ ਜਾਣਾ।
ਝੋਲੇ ਪੰਪ ਪਾਇਆ ਹੁੰਦਾ।
ਲਓ ਜੀ, ਥੱਲੇ ਤੇ ਆ ਗਿਆ ਜੀ ਸਾਨੂੰ ਫੋਨ, ਕਹਿੰਦੇ ਬਿੱਲ ਜਮ੍ਹਾਂ ਕਰਾਇਓ। ਹੁਣ ਦੇਖਦੇ ਹਾਂ ਜਾ ਕੇ ਥੱਲੇ।
ਹਾਂਜੀ, ਚਲੋ।
ਹੈਂ?
ਬਿੱਲ ਭਰ ਕੇ ਆਈਏ।
ਚੱਲ ਆ ਫੀਡਬੈਕ।
ਫੀਡਬੈਕ ਡੈਡੀ ਨੂੰ ਫੜਾ ਕੇ, ਡੈਡੀ ਫੜਾ ਦੂ ਵੀ ਮੈਂ ਭਰਤਾ ਤਾਂ।
ਮੈਂ ਭਰਤਾ ਵੀ ਭਾਈ, ਕਿਹਾ ਨਾ ਮੈਨੂੰ ਹਿੰਦੀ ਆਉਂਦੀ, ਅੰਗਰੇਜ਼ੀ ਆਉਂਦੀ, ਮੈਂ ਤਾਂ ਟਿੱਕ ਮਾਰ ਕੇ ਜੇ ਮਾਰਤੇ ਸਾਰੇ।
ਚਲੋ ਡੈਡੀ, ਅਸੀਂ ਆਏ ਫਿਰ।
ਕਿੰਨਾ ਭਰਨਾ ਪਊ?
ਇਹ ਤਾਂ ਉੱਥੇ ਜਾ ਕੇ ਪਤਾ ਲੱਗੂ।
ਪਤਾ ਨਹੀਂ।
50,000 ਅਸੀਂ ਪਹਿਲਾਂ ਜਮ੍ਹਾਂ ਕਰਾਏ ਤੇ 40 ਚੁਲੀ ਦੇ ਲਗਭਗ ਜਾਂ ਉੱਪਰ ਹੋਊਗਾ, ਹੁਣ ਦੇਖ।
ਹਾਂ ਹਾਂ। ਠੀਕ ਹੋਊ।
ਹਾਂ, ਬਾਕੀ ਉੱਥੇ ਜਾ ਕੇ ਪਤਾ ਲੱਗੂ। ਲੈ ਵੀ ਹੁਣ ਡੈਡੀ ਭਰੂ ਫੀਡਬੈਕ।
ਭਰਤਾ ਡੈਡੀ ਨੇ ਇੰਨੇ ਦਾ।
ਭਰੂਗਾ, ਪਰ ਨਾ ਨਾ ਕਰੀ ਜਾਣ ਤੇ ਕਿਆ ਹੁਣ ਡੈਡੀ ਪੜੂਗਾ, ਹਿੰਦੀ ਆਉਂਦੀ ਹੈ।
ਮੈਂ ਦੇਖਦਾ ਹਿੰਦੀ ਜੋੜ ਜੋੜ ਕੇ।
ਜੋੜ ਜੋੜ ਕੇ। ਹਾਂ, ਆਇਆ ਕੁਛ ਸਮਝ? ਦੇਖ ਲੈ।
ਵਿੱਚ ਆ ਤੇ ਹਿੰਦੀ ਲਿਖਿਆ ਇੱਕ, ਇੱਕ ਅੰਗਰੇਜ਼ੀ ਲਿਖਿਆ, ਇੱਕ ਹਿੰਦੀ ਲਿਖਿਆ, ਇੱਕ ਅੰਗਰੇਜ਼ੀ ਲਿਖਿਆ।
ਹਾਂ।
ਇਹਦਾ ਪੜ੍ਹਦਾ ਨਹੀਂ।
ਅੱਛਾ।
ਪੜ੍ਹ ਸਕਦਾ ਇਹਦਾ ਡੈਡੀ।
ਗੱਲ ਸੁਣੋ, ਜਦ ਹੁਣ ਉਹ ਤੁਹਾਡੇ ਕੱਪੜੇ ਚੇਂਜ ਕਰਨ ਆਉਣਗੇ ਤਾਂ ਬਾਥਰੂਮ ਵਾਲੀ ਥੈਲੀ ਵੀ ਜ਼ਰੂਰ ਖਾਲੀ ਕਰਾ ਲਿਓ।
ਹੂੰ, ਸਾਡੇ ਪਿੱਛੇ ਤੋਂ ਉਹਨਾਂ ਨੇ ਨਿਬੇੜ ਜਾਣਾ। ਪਾਣੀ ਦਾ ਗਲਾਸ ਦੇ ਯਾਰ ਇੱਕ ਪਹਿਲਾਂ ਮੈਨੂੰ, ਛੇਤੀ।
ਗਲਾਸ ਚੱਕ ਕੇ ਫੜਾਓ।
ਸਮਾਨ ਸਾਰੇ ਅਵੇਲੇਬਲ ਹੈ ਜੀ ਉਰੇ, ਐਨ ਕਰਕੇ ਦਿੰਦੇ ਹਨ। ਪੈਸੇ ਵੀ ਉਸ ਹਿਸਾਬ ਨਾਲ ਆ। ਪੈਕ ਪੂਕ ਲੈ ਫੜ।
ਡੈਡੀ ਲਓ।
ਡੈਡੀ ਨੂੰ ਜ਼ਿਆਦਾ ਪਿਲਾਣੀ ਪਾਣੀ, ਪਾਣੀ ਪਿਲਾ। ਪਾਣੀ ਦੀਆਂ ਦੋ ਬੋਤਲਾਂ ਭਰ ਕੇ ਵੀ ਰੱਖ ਲੈਣੀਆਂ ਗੱਡੀ 'ਚ ਆਪਾਂ ਨੇ, ਪਿੰਡ ਜਾਂਦੇ ਤੱਕ ਖਤਮ ਕਰ ਦੇਣੇ। ਤੇ ਅੱਜ ਦਾ ਯੂਰਨ ਵੀ ਸਹੀ ਆ ਰਿਹਾ, ਅੱਜ ਬਲੱਡ ਘੱਟ ਆ ਰਿਹਾ ਯੂਰਨ ਦੇ ਵਿੱਚ।
ਨਾ ਠੀਕ ਹੈ ਜੀ।
ਹਾਂ, ਅੱਜ ਠੀਕ ਹੈ ਜੀ। ਆਹ ਲੈ ਫੜੀ, ਇੱਕ ਮਿੰਟ ਰੱਖਣ ਦੇ ਪਹਿਲਾਂ।
ਆ ਲਓ।
ਚਲੋ, ਅਸੀਂ ਹੁਣ ਕਰਿਆ ਜੀ ਬਿੱਲ ਜਮ੍ਹਾਂ।
ਚਲੋ ਜੀ, ਕਰੋ।
ਫਿਰ ਮਿਲਦੇ ਹਾਂ ਤੁਹਾਨੂੰ।
ਡੈਡੀ ਨੇ ਕਿੱਥੇ ਰਹਿਣ ਮੰਨਣਾ ਉੱਥੇ।
ਪੰਜਵੀਂ ਮੰਜ਼ਿਲ ਤੇ ਖੜੇ ਹਾਂ ਜੀ ਇਸ ਟਾਈਮ। ਹਾਂ।
ਮੈਂ ਕਿਹਾ ਸ਼ੁਭਰੀਤ ਨੂੰ ਚੱਕ ਲੈਂਦੇ ਆ, ਡੈਡੀ ਨੇ ਕਿੱਥੇ ਮੰਨਣਾ ਉੱਥੇ ਰਹਿਣ ਨੂੰ।
ਚੱਲ ਦੇਖਦੇ ਹਾਂ ਸ਼ੁਭਰੀਤ ਨੂੰ, ਆਪਾਂ ਨੇ ਵੀ ਕੱਲ੍ਹ ਨੂੰ ਚਲੇ ਜਾਣਾ।
ਪਰ ਜੀ ਜਿਹਾ ਨੀ ਲੱਗਦਾ।
ਕੋਈ ਨਹੀਂ ਲੱਗੂਗਾ ਜੀ, ਡੈਡੀ ਨਾਲ ਖੇਲ ਤੂੰ।
ਡੈਡੀ ਨਾਲ ਖੇਡ, ਡੈਡੀ ਨੇ ਆਣਾ ਖੇਡਣ ਨੂੰ, ਡੈਡੀ।
ਤੇਰਾ ਇਹੀ ਰੌਲਾ ਰਹਿੰਦਾ ਹੈ।
ਹਾਂ, ਹਰੇਕ ਕਿਹੜੇ ਇਹੀ ਰੌਲਾ ਪਾ ਕੇ ਖੜ ਜਾਂਦੀ ਹੈ।
ਉਹ ਡੈਡੀ।
ਤੂੰ ਨਹੀਂ ਸਮਝ ਸਕਦਾ, ਮਾਂ ਮਾਂ ਹੀ ਸਮਝ ਸਕਦੀ ਆ, ਬਾਪ ਵੀ ਨਹੀਂ ਸਮਝ ਸਕਦਾ।
ਹੁਣ ਤਾਂ ਰਹਿਣ ਲੱਗੀ ਥੋੜੀ ਜਿਹੀ, ਐਂ ਕਹਿ ਵੀ ਚੱਲ ਚੰਗਾ ਹੋ ਗਿਆ।
ਪਤਾ ਕੱਲ ਫੋਨ ਤੇ ਪੁੱਤ ਕੀ ਕਹਿੰਦੇ ਸੀ?
ਕਿਆ?
ਮੈਂ ਲੈ ਗਈ। ਮੈਂ ਲੈ ਗਈ।
ਲੈ ਐਂ ਤਾਂ ਨਿਆਣਾ ਕਹੀਂ ਕਹੂਗਾ ਹੀ ਨਿਆਣਾ ਮਾੜਾ ਮੋਟਾ ਤਾਂ।
ਫਿਰ ਮੇਰਾ ਮੇਰਾ ਵੀ ਤਾਂ ਦਿਲ ਉੱਠਦਾ
ਹੂੰ।
ਹਾਂ, ਐਂ ਤਾਂ ਨਿਆਣਾ ਮਾੜਾ ਮੋਟਾ ਕਰ ਲਈ ਜਾਂਦਾ ਪੁੱਤ, ਕੋਈ ਚੱਕਰ ਹੀ ਨਹੀਂ।
ਉਹ ਜੱਫੀ ਪਾਉਣ ਨੂੰ। ਡੈਡੀ, ਮੇਰੀ ਫੀਲਿੰਗ ਨਹੀਂ
ਬਸ ਦੁਖੀ
ਕੱਲ
ਸਮਝਦਾ।
ਦੁਖੀ।
ਪਤਾ, ਕੱਲ ਜਦ ਤੂੰ ਸੁੱਤੀ ਪਈ ਤੀ, ਮੈਂ ਫੋਨ ਵੀਡੀਓ ਕਾਲ ਕਰੀ ਕਰਨ ਨੂੰ ਉਹਦੇ ਵਾਲੇ ਫੋਨ ਪਰ ਹੈਂ, ਕਰਨ ਨੇ ਕੋਲ ਪਾਈ ਵੀ ਜੱਫੀ ਪਾ ਕੇ, ਕਹਿੰਦਾ ਡੈਡੀ, ਕਹਿੰਦਾ ਟੈਨਸ਼ਨ ਨਾ ਲਈ, ਕਹਿੰਦਾ ਮੇਰੇ ਕੋਲ ਕਹਿੰਦਾ ਖੇਲਦੀ ਹੈ, ਕਹਿੰਦਾ ਮੈਂ ਹੁਣ ਤੂੰ ਸਾਨੂੰ ਕੋਈ ਗੇਮ ਖੇਡ ਲੈਣ ਦੇ, ਦੋ ਜਣੇ ਪਏ ਕੇ ਉਹਦੇ ਪਰ ਜੱਫੀ ਪਾਏ।
ਹਾਂ। ਹਾਂ।
ਇੱਕ ਗੱਲ ਤਾਂ ਹੈ, ਕਰਨ ਵੀ ਸ਼ੁਭਰੀਤ ਦਾ ਕਰਦਾ, ਸ਼ੁਭਰੀਤ ਵੀ ਕਰਨ ਦਾ ਕਰਦੀ ਹੈ।
ਹਾਂ ਹਾਂ
ਉਹ ਦੋ ਜਣੇ ਮਿਲਦੇ ਆ ਪੂਰਾ।
ਹਾਂ, ਚੱਲ ਫਿਰ ਚੱਲ ਚੱਲੀਏ ਥੱਲੇ ਨੂੰ।
ਚਲੋ
ਬਿੱਲ ਹੋ ਗਿਆ ਜੀ 50,000 ਦੇ ਲਗਭਗ, ਹੋਰ ਜਮ੍ਹਾਂ ਕਰਵਾ ਲਿਆ।
ਤੁਹਾਡੇ ਦਵਾਈਆਂ ਰਹਿ ਗਈਆਂ।
ਦਵਾਈਆਂ ਰਹਿੰਦੀਆਂ ਅੱਜ, ਦੇਖੀ ਜਾਊਗੀ ਕਿਆ ਬਣਦਾ।
ਮੇਰੇ ਕੋਲ ਨਹੀਂ ਹੈਗੇ ਹੁਣ ਪੈਸੇ ਇੱਕ ਵੀ, ਤੁਹਾਡੇ ਕੋਲ ਹੈ ਸਾਰਾ ਅਮਾਉਂਟ।
ਕੋਈ ਨਹੀਂ, ਦੇਖਦੇ ਹਾਂ।
ਖਾਲੀ।
ਖਾਲੀ ਪਰਸ, ਐਡੇ ਹਸਪੀਟਲ 'ਚ ਆਉਣਾ ਤਾਂ ਖਾਲੀ ਹੋਣਾ ਪਰਸ, ਹੁਣ ਭਰਨਾ ਤਾਂ ਹੈ ਨਹੀਂ ਇਹ।
ਲੱਖ ਰੁਪਈਆ ਜਮ੍ਹਾਂ ਕਰਾਤਾ ਆਪਾਂ ਨੇ।
ਹਾਂ, ਜਿਹੜੇ ਹੋਰ ਖਰਚੇ ਹੋਏ ਉਹ ਅਲੱਗ।
ਉਹ ਤਾਂ ਚਲੋ ਲਾਦਾ ਏ।
ਹਾਂ, ਚਲੋ ਦੇਖਦੇ ਹਾਂ ਕਿਆ ਬਣਦਾ। ਬਿੱਲ ਜਮ੍ਹਾਂ ਕਰਾ ਕੇ ਜੀ ਵਾਪਸ ਉੱਪਰ ਆ ਗਏ।
ਹਾਂ ਹਾਂ।
ਮੇਰਾ ਤਾਂ ਗਲਾ ਸੁੱਕਿਆ ਹੋਇਆ, ਮੈਨੂੰ ਤਾਂ ਪਾਣੀ ਦੇ ਦਿਓ ਘੁੱਟ।
ਲੈ ਫੜ ਪਾਣੀ ਸੀ।
ਉਹ ਪੀ ਲਾ ਤੂੰ, ਮੈਂ ਪੀਣਾ ਪਾਣੀ।
ਮੇਰਾ ਤਾਂ ਗਲਾ ਹੀ ਸੁੱਕਿਆ ਪਿਆ।
ਪੈਸਾ ਇਹਦਾ ਗਲਾ ਸੁੱਕ ਗਿਆ।
ਉਹ ਮੈਂ ਨਹੀਂ ਤੇ ਇੰਨੇ ਪੈਸੇ ਨਹੀਂ ਤੇ ਸੋਚੇ ਵੀ ਇੰਨੇ ਲੱਗ ਜਾਣਗੇ।
ਡਾਕਟਰ ਕਿਹੜੇ ਆ ਡਾਕਟਰਾਂ ਨੇ? ਹੈਂ?
ਹਾਂ,
ਮੈਂ 90 ਦੇ ਗੇੜ ਗੇੜ ਚੱਲਦੀ ਸੀ।
ਮੈਂ ਵੀ 90 ਦੇ ਹੀ ਅੜੀਆ ਚਲਾ।
ਡਾਕਟਰ ਨੇ ਵੀ ਐਂ ਕਿਹਾ ਤਾ।
ਜਿਹੜਾ ਇੱਕ ਪਥਰੀ ਦਾ ਹੱਲ ਜਿਹਾ ਕਰਿਆ ਨਾ ਵਿੱਚ ਉਹਨਾਂ ਨੇ, ਉਹਦਾ ਐਡਵਾਂਸ ਜੋੜਤਾ।
ਹੂੰ।
ਜਿਹੜਾ ਪਥਰੀ ਦਾ ਪੀਸ ਕੱਢਿਆ ਇੱਕ ਵਿੱਚ ਤੇ ਹੋਰ ਉਹਦੇ ਪੈਸੇ ਜੋੜੇ ਉਹਨਾਂ ਨੇ ਵਿੱਚ।
ਉਹ ਇੱਕ ਸਟੈਂਡ ਪਾਤਾ ਦੁਬਾਰਾ।
ਇੱਕ ਦੁਬਾਰਾ ਗੱਲ ਇਹਨਾਂ ਦੇ ਥੈਲੀ ਲੱਗੀ ਹੈ।
ਹੈਂ?
ਹਾਂ, ਉਹਦਾ ਤਾਂ ਚੱਲ ਕੋਈ ਨਹੀਂ, 200-400 ਰੁਪਈਆ ਉਹਦਾ ਤਾਂ, ਉਹਦਾ ਨਹੀਂ ਹੈ ਇੰਨਾ।
ਹੂੰ। ਹੂੰ।
ਪੀ ਪਾਣੀ ਹੁਣ।
ਹੂੰ।
ਇਹ ਦੇਣ ਲੈਣ ਦੇ ਸੰਬੰਧ ਹੁੰਦੇ ਆ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਠੀਕ ਹੈ ਨਾ?
ਉਹ ਤਾਂ ਆਪਾਂ ਨੂੰ ਵੀ ਪਤਾ।
ਹਾਂ
ਦੂਰੇ ਦੇਣੇ ਲੈਣ ਦੇ। ਮੈਂ ਤਾਂ ਆਪ ਕਹਿੰਦੇ ਵੀ ਇੰਨੇ ਦਾ ਜੀਤ ਹੈ ਨਹੀਂ ਜਿੰਨੇ ਪੈਸੇ ਲੱਗ ਗਏ ਪਿੰਡ ਦੀ ਗਈ।
ਹਾਂ, ਕਿਆ ਕਹਿੰਦੇ?
ਕਹਿੰਦੇ ਜੀਤ ਹੈ, ਪੈਸੇ ਦਾ ਹੈ ਨਹੀਂ।
ਇੰਨੇ ਪੈਸੇ ਤਾਂ ਜੀਤ ਹੈ ਨਹੀਂ।
ਇੰਨੇ ਦਾ ਮੁਲਕ ਨਹੀਂ ਵਿਕਣਾ।
ਡੈਡੀ ਦਾ ਨਾਂ ਜੀਤ ਹੈ ਜੀ। ਚੱਲ ਕੋਈ ਨਹੀਂ।
ਚਲ ਠੀਕ ਹੋਣਾ ਚਾਹੀਦਾ, ਮੇਨ ਗੱਲ ਤਾਂ ਇਹ ਆ।
ਹਾਂ, ਤੂੰ ਹੱਸਦਾ ਹੈ
ਹੁਣ ਮਹੀਨੇ ਬਾਅਦ ਫੇਰ ਬੁਲਾਇਆ ਡਾਕਟਰ ਨੇ।
ਨਾ ਆਹੀ ਜਬ।
ਡੈਡੀ। ਆ ਜਿਹੜੀ ਤੇਰੀ ਹਾਸੀ ਹੈ ਨਾ, ਇਹ ਲੱਖਾਂ ਰੁਪਏ ਦੇ ਉੱਪਰ ਹੈ।
ਹਾਂ। ਇਹ
ਹਾਂ, ਕਰੋੜਾਂ 'ਚ ਜਾ ਰਿਹਾ ਕੰਮ, ਕੋਈ ਚੱਕਰ ਨਹੀਂ ਹੈਗਾ ਇਹਦਾ।
ਕਰੋੜਾਂ ਤੇ।
ਬਾਜੀ ਗਿਰਾ ਇਹ ਇੱਥੇ ਤਾਂ ਹੈ ਸੀਗਾ।
ਕਾਹਦੀ ਟੈਨਸ਼ਨ?
ਕੋਈ ਬਸ ਇੱਥੇ ਤੈਨੂੰ ਪਤਾ ਹੀ ਆ।
ਪਿੰਦਰੇ ਨੂੰ ਜੇ ਆਹ ਗੱਲ ਦਾ ਪਤਾ ਲੱਗ ਗਿਆ ਨਾ, ਉਹਨੇ ਲੜਾਈ ਕਰਨ ਲੱਗ ਜਾਣਾ।
ਹਾਂ। ਲਾ।
ਵੀ ਟੈਨਸ਼ਨ ਨਹੀਂ ਲੈਣੀ ਬਸ।
ਹਾਂ,
ਪੈਸਾ ਦਾ ਧੰਦਾ ਉਹ ਉਲਟੀ ਖੋਂ ਗਈ।
ਉਹਦਾ ਫਿਰ ਹੁਣ ਜੇ ਖਾਣ ਇੱਕ ਮਿੰਟ ਮੇਰੀ ਗੱਲ ਸੁਣ ਡੈਡੀ।
ਗੱਲ ਨਹੀਂ ਗਿਆਨ ਨਹੀਂ।
ਤਾਂ ਕੋਈ ਨਹੀਂ, ਨਿਆਣਿਆਂ ਨੂੰ ਹੁੰਦਾ।
ਤੈਨੂੰ ਪਿਆਰ ਕਰਦਾ ਉਹ ਤਾਂ।
ਉਹੀ ਤੈਨੂੰ ਉਹੀ ਕਰੂਗਾ ਕੋਈ ਕਿੰਤੂ ਪਰੰਤੂ, ਜਿਹੜਾ ਜਿਹਨੂੰ ਪਿਆਰੇ ਨਹੀਂ ਉਹ ਤੋਂ ਤੂੰ ਜੋ ਮਰਜ਼ੀ ਕਰੀ ਚੱਲ।
ਤੂੰ ਗੱਲ ਪੇਗ ਲਾਇਆ ਫਲਾਣਾ।
ਉਹ ਫਿਰ ਚੱਲ ਹੁਣ ਤਾਂ ਪੁੱਛ ਪੜਤਾਲ ਤਾਂ ਤੇਰੀ ਹੁਣ ਇੰਨੀ ਕੁ ਤਾਂ ਨਿਗਰਾਨੀ ਰੱਖਣੀ ਓ ਪੈਣੀ ਹੈ। ਹਾਂ, ਥੋੜਾ ਜਿਹਾ ਤਾਂ ਦਬਕਾ ਕੇ ਤਾਂ ਰੱਖਣੀ ਪੈਣਾ।
ਇੱਥੇ ਦਾ ਉਹ ਲਾਣੇਦਾਰ ਆਪਣਾ।
ਹਾਂ, ਲਾਣੇਦਾਰ ਹੈ ਤੇਰਾ ਉਹ, ਸਾਰਾ ਖਰਚਾ ਉਹੀ ਕਰਦਾ।
ਖਰਚਾ ਕਰਦਾ।
ਖਰਚਾ ਤਾਂ ਮਨਪ੍ਰੀਤ ਵੀ ਹੈ।
ਇੱਕ ਲਾਣੇਦਾਰ ਨਹੀਂ ਆ।
ਤੂੰ ਵੀ ਹੈ ਵਿੱਚ।
ਮੈਂ ਨਾਲ ਫਿਰਨੇ ਵਾਲੀ ਹਾਂ।
ਨਾਲ ਫਿਰ ਇਹੀ ਤਾਂ ਸਭ ਤੋਂ ਔਖਾ ਕੰਮ ਹੈ।
ਇਹ ਕੰਮ ਜ਼ਿਆਦਾ ਔਖਾ।
ਇਹ ਸਭ ਤੋਂ ਔਖਾ ਕੰਮ ਤਾਂ ਇਹੀ ਹੈ।
ਇਹ ਕੰਮ ਜ਼ਿਆਦਾ।
ਹਾਂ।
ਤੁਸੀਂ ਜਿਹੜਾ ਤੁਸੀਂ ਮੇਰਾ ਸਾਥ ਦਿੰਦੇ ਆ ਤਾਂ ਮੈਂ ਫਿਰਦੀ ਆ ਇਹਨੂੰ ਲੈ ਕੇ ਇੱਥੇ, ਨਹੀਂ ਇੱਥੇ ਕਿੱਥੇ ਆਉਣਾ ਤੁਸੀਂ? ਲੱਗਦਾ ਤਾਂ ਤੁਹਾਨੂੰ।
ਕਿਸਮਤ ਹੈ।
ਗੱਲ ਇਹ ਹੈ, ਪਰ ਪਹਿਲਾਂ ਵੀ ਅਸੀਂ ਕਿਰਾਏ ਤੇ ਗੱਡੀ, ਬਹੁਤ ਕਿਰਾਇਆ ਦਿੱਤਾ, ਤੁਹਾਨੂੰ ਪਤਾ।
ਸੇਵਾ ਜਿਹਦੇ ਜਿਹਦੇ ਹੱਥਾਂ ਦੀ ਹੈਗੀ ਸੇਵਾ,
ਉਹ ਸਭ ਨੇ ਲੈ ਕੇ ਜਾਣਾ।
ਉਹ ਬੰਦਾ ਖੁਸ਼ੀ ਖੁਸ਼ੀ ਕਰ ਲਵੇ, ਉਹਦੇ ਵਰਗੀ ਰੀਸ ਨਹੀਂ। ਠੀਕ ਹੈ ਨਾ? ਮੈਂ ਹੀ ਮੰਨ ਕੇ ਚੱਲ, ਮੈਂ ਉਹੀ ਰੋਈ ਜਾਵਾਂ ਯਾਰ, ਐ ਫਲਾਣਾ ਢਮਕਾਣਾ ਜੇ ਕਰਨਾ ਤਾਂ ਮੈਨੂੰ ਹੀ ਪੈਣਾ। ਜਿਹੜਾ ਕੰਮ ਮੇਰਾ ਉਹ ਮੈਂ ਹੀ ਕਰਨਾ, ਜਿਹੜਾ ਕੰਮ ਡਾਕਟਰਾਂ ਦਾ ਉਹ ਡਾਕਟਰਾਂ ਨੇ ਕਰਨਾ, ਜਿਹੜਾ ਕੰਮ ਤੇਰਾ ਉਹ ਤੈਂ ਕਰਨਾ। ਜਿਹੜੇ ਫਰਜ਼ ਤੇਰੇ ਭੈਣ ਭਾਈ ਦੇ ਉੱਧਰ, ਉਹ ਆਪਣੇ ਪੂਰੇ ਕਰ ਰਹੇ ਆ। ਠੀਕ ਆ। ਡੈਡੀ ਨੇ ਬੈਠੇ ਬੈਠੇ ਨੇ ਦਾੜ੍ਹੀ ਦਾ ਵਾਲ ਪੱਟ ਲਿਆ। ਕਿਆ ਨਾ ਪਤਾ ਵੀ ਕਿੱਡੇ ਲੰਬਾ ਹੋ ਗਿਆ ਇਹ। ਹੈਂ? ਕੰਮ ਨਹੀਂ ਤਾਂ ਕੜਮ ਸੀ ਕਹਿੰਦਾ ਕੋਈ। ਡੈਡੀ ਦੇ ਸਿਰ ਦੇ ਵਾਲ ਪਏ ਕਾਲੇ ਸਾਰੇ ਹੀ। ਹੈਂ?
ਇਹ ਪਤਾ ਨਹੀਂ ਕਿਆ ਸਿੰਪਲ ਹੈ।
ਅੱਛਾ।
ਹੋਰ ਤੇ ਕਾਲੇ ਪਏ ਆ।
ਡੈਡੀ ਆ ਗੱਲਾਂ ਕਰ ਕਰਕੇ ਹੱਸਾਈ ਜਾਂਦਾ, ਮੇਰਾ ਗਲਾ ਸੁੱਕ ਗਿਆ ਪਿਆ ਵੀ।
ਦਾੜ੍ਹੀ ਚਿੱਟੇ ਸਭ ਭਿੱਫੜਾਂ ਲੱਗਿਆ ਹੋਇਆ, ਭੁੱਲੇ ਦੇ ਰਾਣੀ ਹੋ ਨਾ।
ਹਾਂ।
ਉਹ ਵੀ ਮੇਰੇ ਕਾਲੇ।
ਤੇਰੇ ਕਾਲੇ ਆ। ਉਹ ਫਿਰ ਜਵਾਨ ਹੈ।
हाँ, अभी तो हम जवान।
ਬੁੜ੍ਹਾ ਨਹੀਂ ਹੁੰਦਾ ਤਾ ਮੈਂ ਜਾਂ ਬਿਮਾਰੀ ਨੂੰ।
ਬਿਮਾਰੀਆਂ ਨੇ ਬੁੜ੍ਹਾ।
ਤੁਹਾਡੀਆਂ ਗਲਤੀਆਂ ਨੇ।
ਮੇਰੀ ਜਗ੍ਹਾ ਨਹੀਂ ਗਲਤੀ।
ਕਿਉਂ? ਜੇ ਤੁਸੀਂ ਆ ਮੇਖ ਤੁਹਾਡੇ ਤਾਰ ਵੱਜੀ ਤੀ, ਜਦ ਕੰਧਾਂ ਤਾਰ ਵੱਜੀ ਤੀ, ਜੇ ਜਦੇ ਉਸੇ ਟਾਈਮ ਟੈਟਨਸ ਦਾ ਟੀਕਾ ਲੱਗ ਜਾਂਦਾ ਨਾ, ਕੁਛ ਨਹੀਂ ਤੀ ਹੋਣਾ। ਲੱਤਾਂ ਨਹੀਂ ਤੀਆਂ ਖੜਨੀਆਂ।
ਗੱਲ ਤਾਂ ਸੁਣ।
ਕਹਿਣ ਦਾ ਭਾਵ ਇਹ ਹੈ।
ਗੱਲ ਤਾਂ ਸੁਣ। ਜਦ ਤਾਰੀ ਨੂੰ ਲੈ ਕੇ ਗਿਆ, ਤਾਰੀ ਦੀ ਗਈ, ਮੈਂ ਉਹ ਤਾਰੀ ਦੀ ਹੋਈ ਹੈ। ਉਹ ਕਹਿੰਦਾ ਮੈਂ ਟੈਟਨਸ ਦਾ ਟੀਕਾ ਲਵਾ।
ਨਹੀਂ, ਹੁਣ ਸਾਡੇ ਪਾਪਾ ਜੀ ਵੀ ਕਹਿੰਦੇ ਵੀ ਕੰਮ ਕਰਦੇ ਆ। ਪਾਪਾ ਜੀ ਕਹਿੰਦੇ ਜਿੱਦਣ ਮੈਂ ਬੈਠ ਗਿਆ ਨਾ, ਮੇਰੇ ਤੋਂ ਫਿਰ ਉੱਠ ਨਹੀਂ ਹੋਣਾ।
ਨਹੀਂ।
ਉਹੀ ਹੁਣ ਕੰਮ ਤੁਸੀਂ ਬੈਠ ਗਏ, ਤੁਹਾਡੇ ਤੋਂ ਉੱਠ ਨਹੀਂ ਹੋਈ। ਬੈਠਿਆ ਹੋਇਆ ਬੰਦੇ ਨੂੰ 3600 ਰੋਗ ਲੱਗਦਾ।
ਬਹੁਤ ਰੋਗ ਲੱਗਦਾ।
ਇਸ ਕਰਕੇ ਪਾਪਾ ਜੀ ਨਹੀਂ ਬਹਿੰਦੇ।
ਨਹੀਂ, ਵਧੀਆ ਗੁਰਦੁਆਰਾ ਫਿਰ।
ਕਹਿੰਦੇ ਜਿੰਨੀ ਵੀ ਮੇਰੇ ਸਰੀਰ ਚੋਂ ਗਰਮੀ ਨਿਕਲੂਗੀ, ਓਨਾ ਤੰਦਰੁਸਤ ਹਾਂ।
ਤੰਦਰੁਸਤ ਰਹੋ।
ਹਾਂ।
ਇਹ ਤਾਂ ਹੈ ਪੱਕੀ।
ਇਹ ਗਰਮੀ ਨਿਕਲੇ, ਅੱਗੇ ਅੱਗੇ ਗਰਮੀ ਨਿਕਲੀ, ਕੋਈ ਬਿਮਾਰੀ ਨਹੀਂ।
ਤੁਸੀਂ ਹੁਣ ਸਾਈਕਲ ਹੀ ਚਲਾਉਂਦੇ ਸੀ ਜਦ ਤੁਸੀਂ ਵੀ ਤਾਂ।
ਹਾਂ।
ਠੀਕ ਤੇ ਐ।
ਹੈ, ਬਿਲਕੁਲ।
ਜਦ ਟੈਟਨਸ ਫੈਲ ਗਈ, ਬੈਠ ਗਏ।
ਬਸ ਉੱਥੇ ਹੀ ਕੰਮ।
ਉੱਥੇ ਹੀ ਤੇ ਕੰਮ ਸਾਰਾ ਵਧਿਆ ਹੋਇਆ ਮੇਨ ਤਾਂ।
ਉੱਥੇ ਹੀ ਵਧਿਆ।
2016 ਦਾ ਜਿੱਦਣ ਪਿੰਦਰਾ ਗਿਆ, ਪਿੰਦਰਾ ਸਾਡਾ ਗਿਆ ਮਾਰਚ ਚ, ਨਾ ਜੁਲਾਈ ਚ, ਡੈਡੀ ਦੇ ਅਕਤੂਬਰ ਚ ਟੈਟਨਸ ਜਬ ਹੋ ਗਈ ਜਦੇ ਪੈਰ ਤੇ, ਡੈਡੀ ਨੀ ਮੁੜ ਕੇ ਖੜਾ ਹੋਇਆ।
ਰਾਤੀ
ਬਾਂਹ ਦਾ ਤਾਂ ਉਹ ਤੋਂ ਪਹਿਲਾਂ ਹੀ ਸਹੀ ਕਰਿਆ ਹੋਇਆ।
ਚੱਲ ਕੋਈ ਨਹੀਂ।
ਉਹ ਵੀ ਆਪਣੀ ਲਾਪਰਵਾਹੀ ਨਾਲ।
ਕਿਸਮਤ
ਗੱਲ ਇਹ ਹੈ ਵੀ ਲਾਪਰਵਾਹੀ ਨਾਲ ਆਪਣਾ ਬੰਦਾ ਸਰੀਰ ਗਾਲਦਾ ਹੈ।
ਬਾਂਹ ਦੀ ਲਾਪਰਵਾਹੀ ਆ।
ਕਿਸਮਤ ਦੇ ਵਿੱਚ ਜਿਹੜੇ ਦੁੱਖ ਆ ਡੈਡੀ, ਕਿਸਮਤ ਦੇ ਵਿੱਚ ਜਿਹੜੇ ਦੁੱਖ ਸੁੱਖ ਆ, ਉਹ ਬੰਦੇ ਨੇ ਆਪਣੇ ਸਰੀਰ ਪਰੇ ਭੋਗਣੇ ਆ, ਉਹ ਕਿਸੇ ਨੂੰ ਨਹੀਂ ਦੇ ਸਕਦੇ। ਠੀਕ ਆ। ਇਹ ਜਿਹੜੀ ਸੇਵਾ ਤੀ ਤੇਰੇ ਹੱਥਾਂ ਤੇ ਹੋਣੀ ਤੀ, ਮੇਰੇ ਹੱਥਾਂ ਤੇ ਹੋਣੀ ਤੀ, ਇਹ ਸਾਰੇ ਸਾਡੇ ਕਰਮ ਹੈ।
ਕਰਮ।
ਵਧੀਆ ਕਰ ਲੂੰਗੇ ਤਾਂ ਵਧੀਆ ਜ਼ਿੰਦਗੀ ਬਤੀਤ ਕਰ ਲਾਂਗੇ।
ਸਹੀ।
ਮਾੜੇ ਕਰੇ ਹੋਊਂਗੇ ਤਾਂ ਫਿਰ ਹਸਪੀਟਲਾਂ ਦੇ ਧੱਕੇ ਖਾਊਂਗੇ। ਐਕਣਾ ਫਿਰ ਸਾਡੇ ਗਲੇ ਵੀ ਸੁੱਕਣੇ ਆ ਵੀ ਭਾਈ ਲੱਖ ਰੁਪਈਆ ਸੀ, ਆਹ ਸਾਡਾ ਹਸਪੀਟਲ ਵਾਲਿਆਂ ਨੇ ਲੈ ਲਿਆ ਜੀ, ਇੰਨਾ ਸਾਡਾ ਖਰਚਾ ਉੱਥੇ ਹੋ ਗਿਆ। ਚੱਲ ਕੋਈ ਨਹੀਂ, ਇਹ ਵੀ ਹੱਥਾਂ ਦੀ ਮੈਲ ਹੈ। ਆਉਂਦੀ
ਹੱਥਾਂ ਦੀ ਮੈਲ ਆ, ਬੰਦੇ ਦੀ ਤੰਦਰੁਸਤੀ ਠੀਕ ਹੈ।
ਆਉਂਦੀ ਜਾਂਦੀ ਰਹੇ ਤਾਂ ਵਧੀਆ ਹੈ।
ਅੱਛਾ, ਮਨਪ੍ਰੀਤ ਨੇ ਕਹਿੰਦੀ।
ਹਾਂ।
ਪੈਸੇ ਦੀ ਕਹਿਣੀ ਇੱਥੇ।
ਪੈਸੇ ਦੀ ਟੈਨਸ਼ਨ।
ਉਹ ਤਾਂ ਮੈਂ ਨਹੀਂ ਕਹਿੰਦੀ, ਗੱਲ ਇਹ ਹੈ ਵੀ ਤੁਹਾਡਾ ਸਰੀਰ ਖਰਾਬ ਨਹੀਂ ਤਾਂ ਹੋਣਾ।
ਉਹ ਤਾਂ ਅਸੀਂ ਵੀ ਕਹਿੰਦੇ ਆ।
ਜਿਵੇਂ ਡੈਡੀ ਦਾ ਕਦੇ ਸਿਰ ਨਹੀਂ ਸੀ ਦੁਖਿਆ।
ਹਾਂ।
ਮੰਮੀ ਹਜੇ ਮੇਰੀ ਦਵਾਈ ਜ਼ਰੂਰ ਲੈਂਦੀ ਤੀ, ਪਰ ਡੈਡੀ ਨੇ ਆਪਣਾ ਸਰੀਰ ਖੁਦ ਖਰਾਬ ਕਰਿਆ ਹੋਇਆ। ਮੈਂ ਤਾਂ ਅੱਜ ਮੂੰਹ ਤੇ ਕਹਿੰਦੀ ਹਾਂ ਡੈਡੀ ਦੇ, ਪਿੱਠ ਪਿੱਛੇ ਨਹੀਂ ਕਹਿੰਦੀ ਵੀ ਡੈਡੀ ਨੇ ਆਪਣਾ ਸਰੀਰ ਖੁਦ ਖਰਾਬ ਕਰਿਆ ਹੋਇਆ।
ਇੱਕ ਗੱਲ ਕਹਿੰਦੀ ਮਾਰ ਲਿਆ ਬਸ।
ਚੱਲ ਕੋਈ ਨਹੀਂ।
ਟੀਕਾ ਲੱਗ ਜਾਂਦਾ।
ਉਹ ਯਾਰ ਮੇਰੀ ਗੱਲ ਸੁਣ, ਕਹਿੰਦੇ ਅਬ ਪਛਤਾਇਆ ਕਿਆ ਫਾਇਦਾ ਜਬ ਚਿੜੀਆ ਚੁਗ ਗਈ ਖੇਤ।
ਬਾਂਹ ਦਾ ਵੀ ਡੈਡੀ।
ਹੁਣ ਇਹ ਗੱਲਾਂ ਕਰਨ ਦਾ ਕੋਈ ਫਾਇਦਾ?
ਮੈਂ ਮੰਨਦੀ ਹਾਂ।
ਨਹੀਂ।
ਸਰਜੀਤ ਡਾਕਟਰ ਨੇ ਕਹਿ ਦਿੱਤਾ ਵੀ ਮੈਂ 10,000 ਰੁਪਇਆ ਤੁਹਾਡਾ ਵੱਧ ਲੈ ਲੂੰਗਾ, 30,000 ਰੁਪਇਆ ਤੁਹਾਡਾ ਬਾਂਹ ਦਾ ਠੀਕ ਕਰ ਦੂੰਗਾ।
ਹਾਂ।
ਲਾਪਰਵਾਹੀ ਵਰਤੀ।
ਕਿਆ ਕਰਿਆ ਉੱਥੇ?
ਉੱਥੇ ਆਪਾਂ ਜੱਟੇ ਦਾਰੂ ਪੀ ਕੇ ਆ ਗਏ, ਆਪਾਂ ਆਪਰੇਸ਼ਨ ਹੀ ਨਹੀਂ ਕਰਾਉਣਾ।
ਚੱਲ।
ਉੱਥੇ ਵੀ
ਉਹ ਜਦ ਪੈਸਿਆਂ ਦੀ ਵੈਲਿਊ ਕੁਛ ਹੋਰ ਤੀ।
ਜਦ ਤਾਂ ਹੋਰ ਤੀ।
ਹਾਂ।
ਆਯੁਸ਼ਮਾਨ ਕਾਰਡ ਵੀ ਤਾਂ।
ਜਦ ਚੱਲਦਾ ਤਾ ਆਯੁਸ਼ਮਾਨ ਕਾਰਡ।
ਹਾਂ, ਚੱਲ ਕੋਈ ਨਹੀਂ। ਉਹ ਮੈਂ ਜਿਹੜੀ ਗੱਲ ਕਹਿੰਦਾ ਵੀ ਹੁਣ ਤਾਂ ਜਦ ਚਿੜੀ ਖੇਤ ਚੁਗੇਗੀ, ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ।
ਉਹ ਕਹਿੰਦਾ
ਹੁਣ ਤਾਂ ਕੋਈ ਫਾਇਦਾ ਨਹੀਂ, ਹੁਣ ਤਾਂ ਜਿੱਥੇ ਹਾਂ।
ਲੱਗਣਾ। ਉਹਦੇ ਕਰਕੇ।
ਚੱਲ ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਹੈਗੀ। ਤੂੰ ਐਂ ਕਰ, ਬੈਲ ਮਾਰ, ਸਪੋਰਟ ਬੁਆਏ ਨੂੰ ਬੁਲਾਓ, ਡੈਡੀ ਦੀ ਵਰਦੀ ਕਰੋ ਚੇਂਜ।
ਡੈਡੀ ਪਹਿਲਾਂ ਖਾਣਗੇ ਖਾਣਾ।
ਅੱਛਾ।
ਫੇਰ ਕਰਨਗੇ ਵਰਦੀ ਚੇਂਜ।
ਉਹ ਤੋਂ ਬਾਅਦ ਚੱਲਾਂਗੇ।
ਫੇਰ ਉਹ ਤੋਂ ਬਾਅਦ ਜਾਊਂਗੇ।
ਚਲੋ ਠੀਕ ਹੈ ਜੀ।
ਪਾਣੀ ਕੱਢਣਾ ਵੀ ਕੰਮ ਭਲਾ।
ਉਹ ਵੀ ਉਹ ਜੋ ਨਾ ਜਦ ਵਰਦੀ ਚੇਂਜ ਕਰਨ ਵਾਲਾ ਜਿਹੜੀ ਜਦੇ ਕਰ ਜਾਣਾ ਉਹਨੇ ਸਾਰਾ ਕੁਝ।
400 ਰੁਪਏ ਕਰਾਇਆ।
ਚਲੋ ਕੋਈ ਨਹੀਂ, ਮਿਲਦੇ ਆ ਜੀ ਫੇਰ ਤੁਹਾਨੂੰ। ਇੱਕ ਛੁੱਟੀ ਸਾਨੂੰ ਹੋ ਗਈ ਸੀ ਜੀ, ਤੇ ਅਸੀਂ ਦੁਪਹਿਰ ਦੇ ਵਿੱਚ ਸਫ਼ਰ ਕਰਤਾ ਸਾਰੇ ਹੀ।
ਪਹੁੰਚ ਗਏ ਜੀ ਖਮਾਣੋ ਤੇ ਡੈਡੀ ਨੂੰ ਮੈਂ ਕਿਹਾ ਚੱਲ ਜੂਸ ਪਿਲਾ ਦਿੰਦੇ ਆ ਧਾਨਾਂ ਦੇ ਨਾਲ, ਡੀਲੇ ਨੂੰ ਵੀ ਪਾਣੀ ਲੱਗੇ ਜਾਊਗਾ ਵੀ ਜੇ ਡੈਡੀ ਪੀਊਗਾ ਤਾਂ ਅਸੀਂ ਵੀ ਪੀਵਾਂਗੇ ਨਾਲ। ਤੇ ਪਪੀਤਾ ਸ਼ੇਕ ਲੈ ਲਿਆ। ਡੈਡੀ ਕਿਵੇਂ ਆ?
ਹਾਂ, ਵਧੀਆ।
ਵਧੀਆ? ਉਹ ਸ਼ੇਕ ਨਹੀਂ, ਤੁਸੀਂ ਆਪਣੀ ਹੈਲਥ, ਆਪਣੀ ਸਿਹਤ ਬਾਰੇ ਦੱਸੋ।
ਡੈਡੀ ਆਪਣੇ ਬਾਜ਼ਾਰ ਨੂੰ ਦੇਖਦਾ।
ਹਾਂ, ਆਪਣਾ ਯਾਰ ਕਿਹੜਾ ਡੈਡੀ ਦਾ ਕੋਈ ਹੈਗਾ ਕੋਈ ਉਰੇ?
ਬਾਜ਼ਾਰ, ਬਾਜ਼ਾਰ।
ਅੱਛਾ, ਆਪਣਾ ਬਾਜ਼ਾਰ ਦੇਖਦਾ, ਮੈਂ ਕਿਤੇ ਕਹਿੰਦੇ ਆਪਣੇ ਯਾਰ ਨੂੰ ਦੇਖਦਾ।
ਹਾਂ, ਆਖਿਆ ਬਾਹਮਣਾ ਮੁੰਡਾ ਖੜਾ ਜੀ ਸਾਹਮਣੇ।
ਹਾਂਜੀ, ਚੱਲ ਕੋਈ ਨਹੀਂ।
ਸਾਡੇ ਸਕੂਲ ਕੋਲੇ ਦਾ ਇਹਦਾ ਘਰ ਪਹਿਲਾਂ।
ਠੀਕ ਹੈ ਜੀ।
ਫੋਨ ਵੀ ਆ ਗਿਆ ਮਨਪ੍ਰੀਤ ਦਾ।
ਹਾਂ।
ਤੇ ਹੁਣ
ਬਾਹਮਣੇ ਨਹੀਂ ਆਉਂਦੇ ਸੀ।
ਅਸੀਂ ਜੀ ਖਮਾਣੋ ਪਹੁੰਚੇ ਹੋਏ ਜੀ ਤੇ ਹੁਣ ਵੀਡੀਓ ਮੈਂ ਇੱਥੇ ਹੀ ਕਰ ਦਿੰਦਾ ਬੰਦ। ਸਾਰਾ ਕੁਝ ਸਹੀ ਹੈ, ਡੈਡੀ ਕਹਿੰਦਾ ਮੇਰਾ ਯੂਰਨ ਵੀ ਸਹੀ ਆ ਰਿਹਾ। ਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਖਮਾਣੋ ਆ।
ਡਾਕਟਰ ਨੇ ਇੱਕ ਗੱਲ ਹੋਰ ਕਹੀ ਹੈ ਜੀ ਵੀ ਡੈਡੀ ਦੀ ਜਿਹੜੀ ਯੂਰਨ ਵਾਲੇ ਅੰਦਰਲੀ ਸਾਈਡ ਬਲਾਡਰ ਲਾ ਲਓ, ਹੈਂ, ਚਾਹੇ ਥੈਲੀ ਲਾ ਲਓ, ਵੀ ਉਹ ਹੋ ਗਈ ਬਹੁਤ ਜ਼ਿਆਦਾ ਕਮਜ਼ੋਰ ਉਮਰ ਦੇ ਅਕੋਰਡਿੰਗ। ਵੀ ਥੋੜ੍ਹੀਆਂ ਬਹੁਤੀਆਂ ਇਹ ਬਿਮਾਰੀਆਂ ਤਾਂ ਹੁਣ ਨਾਲ ਚੱਲਦੀਆਂ ਰਹਿਣੀਆਂ। ਵੀ ਤੁਸੀਂ ਆਪਣਾ ਮਾਈਂਡ ਸੈੱਟ ਕਰੋ। ਬਾਕੀ ਆਪਣੇ ਵੱਲ ਤੇ ਉਹਨੇ 100% ਕਰਤਾ ਜੋ ਕਰਨਾ ਸੀ, ਵੀ ਮੇਰੇ ਵੱਲ ਤੇ 100% ਹੈਗਾ ਜੋ ਹੈਗਾ। ਬਾਕੀ ਸਾਡੀ ਕਿਸਮਤ ਆ, ਡੈਡੀ ਦੀ ਕਿਸਮਤ ਆ।
ਬਾਕੀ ਕਿਸਮਤ ਹੈ।
ਹਾਂ, ਚਲੋ ਦੇਖਦੇ ਆ ਜੋ ਪ੍ਰਮਾਤਮਾ ਅੱਗੇ ਅੱਗੇ ਸਮਾਂ ਦਿਖਾਉਂਦਾ। ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਬਾਏ।